ਹਾਂਜੀ, ਮੈਨੂੰ ਕਾਫੀ ਇਨਕੁਆਇਰੀਜ਼ ਆਈਆਂ ਜਿਨ੍ਹਾਂ ਦੇ ਵਿੱਚ ਉਹਨਾਂ ਨੇ ਮੈਨੂੰ ਪੁੱਛਿਆ ਕਿ ਜਿਹੜਾ ਤੁਹਾਡਾ ਗਟ ਹੈਲਥ ਪ੍ਰੋਗਰਾਮ ਆ, ਉਹਦੇ ਵਿੱਚ ਤੁਸੀਂ ਇੱਕ ਪ੍ਰੋਬਾਇਓਟਿਕ ਜਿਹੜਾ ਵਾ ਉਹਦੀ ਵੀ ਪਿਕਚਰ ਹੁੰਦੀ ਆ, ਉਹ ਕੀ ਆ ਤੇ ਕੀ ਕੰਮ ਕਰਦਾ ਵਾ। ਸੋ ਜਿਹੜਾ ਇਹ ਪ੍ਰੋਬਾਇਓਟਿਕ ਆ, ਇਹ ਆਪਣੀ ਜਿਹੜੀ weight journey ਦੇ ਵਿੱਚ ਹੈਲਪ ਕਰਦਾ ਵਾ, ਸਾਡਾ ਜਿਹੜਾ ਗਟ ਹੈਲਥ ਹੁੰਦੀ ਆ ਉਹਨੂੰ ਸਟਰੋਂਗ ਕਰਦਾ ਵਾ, ਆਪਣੇ ਇਮਿਊਨ ਸਿਸਟਮ ਨੂੰ ਵੀ ਬੂਸਟ ਅਪ ਕਰਦਾ ਵਾ। ਸੋ ਜਦੋਂ ਆਪਾਂ weight ਆਪਣਾ ਰਿਡਿਊਸ ਕਰਨਾ ਵਾ ਤੇ ਇਹਨੂੰ ਜਦੋਂ ਨਾਲ ਲਵਾਂਗੇ ਤੇ ਆਪਣੇ ਅੰਦਰ ਜਿਹੜਾ ਵਾ ਇਮਿਊਨ ਸਿਸਟਮ ਹੋ ਗਿਆ, ਗਟ ਹੈਲਥ ਹੋ ਗਿਆ, ਉਹਨੂੰ ਇਹਨੇ ਸਟਰੋਂਗ ਕਰਨਾ ਵਾ। ਤੇ ਜਿਸ ਤਰ੍ਹਾਂ ਆਪਾਂ ਕੁਝ ਵੀ ਖਾਂਦੇ ਆ, ਕਈਆਂ ਨੂੰ ਪ੍ਰੋਬਲਮ ਹੋ ਜਾਂਦੀ ਕਿ ਖਾਣ ਤੋਂ ਬਾਅਦ ਬਲੋਟਿੰਗ ਹੋ ਜਾਂਦੀ ਆ, ਤੇ ਇਹਨੇ ਬਲੋਟਿੰਗ ਨੂੰ ਵੀ ਜਿਹੜਾ ਵਾ ਬਲੋਟਿੰਗ ਨੂੰ ਵੀ ਘਟਾਉਣਾ ਵਾ। ਸੋ ਇਹਨਾਂ ਚੀਜ਼ਾਂ ਦੇ ਨਾਲ ਹੀ ਆਪਣਾ ਜਿਹੜਾ ਵਾ ਸਭ ਤੋਂ ਫਾਇਦਾ ਹੋਣਾ ਵਾ weight loss ਦੇ ਵਿੱਚ, ਕਿਉਂਕਿ ਅਗਰ ਤਾਂ ਆਪਣੀ ਗਟ ਹੈਲਥ ਹੀ ਨਹੀਂ ਸਹੀ ਹੋਊਗੀ ਤੇ ਆਪਣਾ weight ਜਿਹੜਾ ਵਾ ਉਹ ਨਹੀਂ ਘਟੂਗਾ। ਸੋ ਜਿੰਨਾ ਜਿੰਨਾ ਮੇਰੇ ਭੈਣਾਂ ਨੇ ਆਪਣਾ weight loss ਕਰਨਾ ਵਾ ਤੇ ਮੇਰੇ ਨਾਲ ਇਹ ਜਿਹੜਾ ਗਟ ਹੈਲਥ ਪ੍ਰੋਗਰਾਮ ਸ਼ੁਰੂ ਕਰ ਸਕਦੇ ਨੇ ਵਿਦ ਪ੍ਰੋਬਾਇਓਟਿਕ।